ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਇਹ ਦੇਖੋ, ਆਪਣਾ ਸਿੰਕ ਆ ਜਿਹੜਾ ਬਹੁਤ ਜ਼ਿਆਦਾ ਗੰਦਾ, ਦੇਖੋ ਤੁਹਾਨੂੰ ਦਿੰਦਾ ਵੀ ਹੋਊਗਾ ਵੀਡੀਓ ਦੇ ਵਿੱਚ। ਤੇ ਕਈ ਵਾਰ ਨਾ ਆਪਣੇ ਘਰੇ ਆਰਪਿਕ ਨਹੀਂ ਹੁੰਦਾ, ਤੇ ਮੇਰੇ ਕੋਲ ਜਿਹੜਾ ਆਰਪਿਕ ਉਹ ਹੈ ਨਹੀਂ ਸੀ, ਖਤਮ ਹੋਇਆ ਪਿਆ ਸੀ। ਤੇ 2-3 ਦਿਨ ਹੋ ਗਏ ਆਪਾਂ ਨੇ ਇਹਨੂੰ ਸਾਫ਼ ਨਹੀਂ ਕੀਤਾ। ਦੇਖੋ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ। ਤੇ ਬਿਨਾਂ ਆਰਪਿਕ ਤੋਂ ਆਪਾਂ ਇਹਨੂੰ ਸਾਫ਼ ਕਰਾਂਗੇ, ਸਿਰਫ ਦੋ ਚੀਜ਼ਾਂ ਦੇ ਨਾਲ ਹੀ ਇਹਨੂੰ ਸਾਫ਼ ਕਰਾਂਗੇ। ਦੇਖੋ ਤੇ ਆਪਣਾ ਸਿੰਕ ਆ ਜਿਹੜਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਤੇ ਆਪਾਂ ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਵੀ ਆਪਾਂ ਦਿਖਾਵਾਂਗੇ। ਤੇ ਆਪਾਂ ਇਹਨੂੰ ਕਰਦੇ ਹਾਂ ਸਾਫ਼, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਇਹਨੂੰ ਸਾਫ਼ ਕਰਦੇ ਹਾਂ, ਤੇ ਸਿਰਫ ਆਪਾਂ ਦੋ ਚੀਜ਼ਾਂ ਦੇ ਨਾਲ ਹੀ ਸਾਫ਼ ਕਰਾਂਗੇ। ਆਪਣੀ ਘਰ ਦੇ ਵਿੱਚ ਹੀ ਆਪਾਂ ਨੂੰ ਚੀਜ਼ਾਂ ਨੇ ਜਿਹੜੀਆਂ ਮਿਲ ਜਾਣਗੀਆਂ ਰਸੋਈ ਦੇ ਵਿੱਚੋਂ ਹੀ। ਤੇ ਆਪਾਂ ਇਹਨੂੰ ਕਰਦੇ ਹਾਂ ਸਾਫ਼ ਤੇ ਦਿਖਾਉਂਦੇ ਹਾਂ। ਲਓ ਜੀ, ਤੇ ਆਪਾਂ ਸਿੰਕ ਨੂੰ ਸਾਫ਼ ਕਰਨ ਦੇ ਲਈ ਇਹ ਲੈਤਾ ਪਲਾਸਟਿਕ ਦਾ ਬਰਤਨ, ਤੇ ਇਹ ਆਪਾਂ ਨੇ ਕੀਤਾ ਗਰਮ ਪਾਣੀ, ਕਿਉਂਕਿ ਗਰਮ ਪਾਣੀ ਨਾਲ ਵਧੀਆ ਕਲੀਨ ਹੋਊਗਾ। ਤੇ ਇਹ ਆਪਾਂ ਪਾਵਾਂਗੇ ਇਹਦੇ ਵਿੱਚ ਲਿੰਕਡ ਬਰਤਨ ਸਾਫ਼ ਕਰਨ ਵਾਲਾ। ਲਓ ਜੀ, ਇਹ ਆਪਾਂ ਲਿੰਕਡ ਲੈਤਾ ਬਰਤਨ ਸਾਫ਼ ਕਰਨ ਵਾਲਾ, ਆਪਾਂ ਥੋੜ੍ਹਾ ਜਿਹਾ ਇਹਨੂੰ ਪਾਵਾਂਗੇ। ਤੇ ਤੁਹਾਡੇ ਕੋਲ ਨਹੀਂ ਲਿੰਕਡ ਹੈਗਾ ਨਾ, ਤੁਸੀਂ ਇਹਦੇ ਵਿੱਚ ਸਰਫ ਵੀ ਲੈ ਸਕਦੇ ਹੋ। ਇੰਨਾ ਕੁ ਲੈਂਦੇ ਆਪਾਂ ਇਹ ਮਿੱਠਾ ਸੋਡਾ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਮਿਕਸ, ਚੰਗੀ ਤਰ੍ਹਾਂ ਆਪਾਂ ਇਹਨੂੰ ਘੋਲ ਲਾਂਗੇ। ਇਹ ਗਰਮ ਪਾਣੀ ਨੂੰ ਲੈਣਾ ਆਪਾਂ, ਗਰਮ ਪਾਣੀ ਦੇ ਨਾਲ ਨਾ ਚੰਗੀ ਤਰ੍ਹਾਂ ਸਾਫ਼ ਹੋ ਜੂ ਆਪਣਾ। ਦੇਖੋ ਤੇ ਆਪਣਾ ਸਿੰਕ ਜਿਹੜਾ ਬਹੁਤ ਗੰਦਾ ਹੋਇਆ ਪਿਆ, ਤੇ ਆਪਾਂ ਇਹ ਸਾਫ਼ ਨਹੀਂ ਕੀਤਾ 2-3 ਦਿਨਾਂ ਤੋਂ, ਤੇ ਆਰਪਿਕ ਆਪਣਾ ਖਤਮ ਹੋਇਆ ਪਿਆ ਸੀ। ਤੇ ਅੱਜ ਆਪਾਂ ਤੁਹਾਡੇ ਨਾਲ ਸਾਫ਼ ਕਰਨ ਦੀ ਬਹੁਤ ਵਧੀਆ ਜਿਹੜੀ ਵੀਡੀਓ ਬਣਾਈ ਹੈ। ਦੇਖੋ ਤੁਹਾਨੂੰ ਦਿੰਦਾ ਵੀ ਉਹ ਕੈਮਰੇ ਦੇ ਵਿੱਚ, ਤੇ ਆਪਾਂ ਬਾਅਦ ਦੇ ਵਿੱਚ ਸਾਫ਼ ਕਰਕੇ ਵੀ ਦਿਖਾਵਾਂਗੇ। ਤੇ ਆਪਣਾ ਸਿੰਕ ਜਿਹੜਾ ਬਹੁਤ ਜ਼ਿਆਦਾ ਗੰਦਾ, ਤੇ ਆਪਾਂ ਜੋ ਇਹਦੇ ਵਿੱਚ ਸਮਾਨ ਪਾਇਆ ਇਹਨੂੰ ਚੰਗੀ ਤਰ੍ਹਾਂ ਕਰ ਲਈਏ ਮਿਕਸ। ਲਓ ਜੀ, ਤੇ ਆਪਾਂ ਇਹਨੂੰ ਹੱਥ ਨਾਲ ਹੀ ਇਹਦੇ ਉੱਪਰ ਸਾਰੇ ਪਾ ਦਾਂਗੇ ਇਸ ਤਰ੍ਹਾਂ। ਸਿਰਫ ਆਪਾਂ ਦੋ ਚੀਜ਼ਾਂ ਦੇ ਨਾਲ ਹੀ ਇਹਨੂੰ ਸਾਫ਼ ਕਰਾਂਗੇ, ਕੋਈ ਆਪਾਂ ਲਾ ਕੇ ਨਹੀਂ ਰੱਖਦੇ, ਨਾਲ ਦੀ ਨਾਲ ਹੀ ਆਪਾਂ ਇਹਨੂੰ ਸਾਫ਼ ਕਰਾਂਗੇ। ਇਹ ਆਪਾਂ ਨੇ ਗਰਮ ਪਾਣੀ ਵੀ ਲੈਤਾ ਹੈਗਾ, ਤੇ ਇਹ ਆਪਾਂ ਲੈਣਾ ਸਕਰਬ, ਤੇ ਆਪਾਂ ਇਹਦੇ ਨਾਲ ਇਹਨੂੰ ਸਾਫ਼ ਕਰਾਂਗੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਸਾਰੇ ਲਾਵਾਂਗੇ, ਨਾਲ ਆਪਾਂ ਨਾਲ ਦੀ ਨਾਲ ਹੀ ਇਹਨੂੰ ਸਾਫ਼ ਕਰਾਂਗੇ, ਤੇ ਆਪਾਂ ਲਾ ਕੇ ਨਹੀਂ ਰੱਖਦੇ, ਤੇ ਨਾਲ ਮਿੰਟੋ ਮਿੰਟ ਆਪਣਾ ਇਹ ਸਿੰਕ ਆ ਜਿਹੜਾ ਸਾਫ਼ ਹੋ ਜਾਊਗਾ, ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਣਾ ਇਹ 'ਤੇ। ਲਓ ਜੀ, ਆਪਾਂ ਸਾਰੇ ਚੰਗੀ ਤਰ੍ਹਾਂ ਲਾ ਲਿਆ ਜੋ ਆਪਾਂ ਲਿੰਕਡ ਬਣਾਇਆ। ਬਹੁਤ ਵਧੀਆ ਆਪਣਾ ਕਲੀਨ ਹੋ ਜੂਗਾ ਸਿੰਕ।
ਨਾਲ ਹੀ ਆਪਾਂ ਇਹਦੀ ਟੂਟੀ ਸਾਫ਼ ਕਰ ਦਾਂਗੇ। ਦੇਖੋ, ਟੂਟੀ ਵੀ ਕਿੰਨੀ ਗੰਦੀ ਹੈ। ਦੇਖੋ, ਨਾਲ ਹੀ ਆਪਾਂ ਇਹਦੀ ਟੂਟੀ ਸਾਫ਼ ਕਰਾਂਗੇ, ਟੂਟੀ ਵੀ ਆਪਣੀ ਚਮਕ ਜੂਗੀ ਤੇ ਆਪਣਾ ਸਿੰਕ ਵੀ ਚਮਕ ਉੱਠੂਗਾ। ਲਓ ਜੀ, ਆਪਾਂ ਇਕੱਠੀ ਧੋਵਾਂਗੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ। ਲਓ ਜੀ, ਤੇ ਆਪਾਂ ਹੁਣ ਇਹਨੂੰ ਧੋਣੇ ਆ। ਦੇਖੋ, ਨਾਲੇ ਆਪਾਂ ਟੂਟੀਆਂ ਸਾਫ਼ ਕਰ ਲਈਆਂ ਤੇ ਨਾਲੇ ਆਪਾਂ ਇਹਨੂੰ ਹੁਣ ਧੋਣੇ ਆਂਗੇ। ਲਓ ਜੀ, ਟੂਟੀਆਂ ਵੀ ਦੇਖੋ ਆਪਣੀਆਂ ਕਿੰਨੀਆਂ ਸੋਹਣੀਆਂ ਚਮਕ ਉੱਠੀਆਂ ਤੇ ਨਾਲੇ ਆਪਣਾ ਸਿੰਕ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਈਏ ਤੇ ਆਪਾਂ ਧੋ ਕੇ ਜਿਹੜਾ ਫਿਰ ਦਿਖਾਉਣੇ ਆ। ਦੇਖੋ, ਦਾਗ ਤਾਂ ਸਾਰੇ ਆਪਣੇ ਇਹਦੇ ਲਹਿ ਚੁੱਕੇ ਨੇ। ਦੇਖੋ, ਲਓ ਜੀ, ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈਏ ਤੇ ਫਿਰ ਦਿਖਾਉਣੇ ਆ। ਲਓ ਜੀ, ਲਓ ਜੀ, ਦੇਖੋ, ਨਾਲੇ ਤਾਂ ਆਪਣੀ ਟੂਟੀ ਕਿਵੇਂ ਚਮਕਦੀ ਹੈ। ਦੇਖੋ, ਇਸੇ ਚੀਜ਼ ਨਾਲ ਆਪਾਂ ਨੇ ਟੂਟੀ ਜਿਹੜੀ ਦੋ ਚੀਜ਼ਾਂ ਦੇ ਨਾਲ ਹੀ ਸਾਫ਼ ਕੀਤੀ ਹੈ, ਕਿਵੇਂ ਚਮਕ ਰਹੀ ਹੈ ਦੇਖੋ। ਤੇ ਨਾਲੇ ਆਪਣਾ ਸਿੰਕ ਦੇਖੋ ਕਿੰਨਾ ਵਧੀਆ ਸਾਫ਼ ਹੋ ਗਿਆ, ਕਿੰਨਾ ਚਮਕ ਰਿਹਾ ਦੇਖੋ। ਤੇ ਇਸ ਤਰੀਕੇ ਨਾਲ ਆਪਣਾ ਸਿੰਕ ਆ ਜਿਹੜਾ ਤੁਸੀਂ ਸਿਰਫ ਆਪਾਂ ਦੋ ਚੀਜ਼ਾਂ ਦੇ ਨਾਲ ਸਿੰਕ ਤੇ ਟੂਟੀਆਂ ਜਿਹੜੇ ਸਾਫ਼ ਕੀਤੇ ਨੇ। ਤੇ ਇਸ ਤਰੀਕੇ ਨਾਲ ਬਿਨਾਂ ਆਰਪਿਕ ਤੋਂ ਆਪਣਾ ਸਿੰਕ ਟੂਟੀਆਂ ਜਿਹੜੇ ਤੁਸੀਂ ਸਾਫ਼ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।